ਜਦੋਂ ਮੇਰਾ ਵਿਆਹ ਹੋਇਆ ਤਾਂ ਮੈਂ ਇੱਕ ਜੁਆਇੰਟ ਪਰਿਵਾਰ ਵਿੱਚ ਆਈ ਸੀ। ਸੱਸ ਸਹੁਰਾ ਬਹੁਤ ਹੀ ਚੰਗੇ ਸਨ, ਮੈਨੂੰ ਬਹੁਤ ਪਿਆਰ ਕਰਦੇ ਸੀ ਤੇ ਸਹਿਜ ਦਾ ਵਤੀਰਾ ਵੀ ਕਦੇ ਚੰਗਾ ਤੇ ਕਦੇ ਚਿੜਚਿੜਾ ਰਹਿੰਦਾ ਸੀ, ਪਰ ਇਹ ਗੱਲ ਪੱਕੀ ਸੀ ਕਿ ਉਹ ਮੈਨੂੰ ਬਹੁਤ ਪਿਆਰ ਕਰਦੇ ਸੀ ਤੇ ਮੇਰੀ ਕਦਰ ਕਰਦਾ ਸੀ। ਸਮਾਂ ਹੌਲੀ-ਹੌਲੀ ਲੰਘ ਰਿਹਾ ਸੀ ਤੇ ਜਦੋਂ ਮੈਂ ਮਾਂ ਬਣੀ, ਮੈਂ ਹਰ ਪਲ ਆਪਣੇ ਪੁੱਤ ਨਾਲ ਲੱਗੀ ਰਹਿੰਦੀ। ਸਹਿਜ ਵੀ ਦੀਪ ਨੂੰ ਬਹੁਤ ਪਿਆਰ ਕਰਦਾ ਸੀ। ਦਫ਼ਤਰੋਂ ਘਰ ਆ ਕੇ ਉਹ ਉਸ ਨਾਲ ਬਹੁਤ ਸਮਾਂ ਬਿਤਾਉਂਦਾ ਸੀ। ਇਸੇ ਦੌਰਾਨ ਮੇਰੇ ਸਹੁਰੇ ਦੀ ਮੌਤ ਹੋ ਗਈ, ਜਿਸ ਤੋਂ ਬਾਅਦ ਸਹਿਜ ਅਤੇ ਮੇਰੇ ਦਿਓਰ ਦੇ ਸੰਬੰਧਾਂ ਵਿੱਚ ਖਟਾਸ ਆਉਣ ਲੱਗ ਪਈ ਸੀ, ਕਿਉਂਕਿ ਘਰ ਕਿਰਾਏ ਦਾ ਸੀ। ਦੀਪ ਦੇ ਪਿਓ ਨੇ ਆਪਣੀ ਜ਼ਿੰਦਗੀ ਵਿੱਚ ਘਰ ਵੇਚ ਕੇ ਸਾਰਾ ਪੈਸਾ ਵਪਾਰ ਵਿੱਚ ਲਾ ਦਿੱਤਾ ਸੀ, ਪਰ ਵਪਾਰ ਵਿੱਚ ਨੁਕਸਾਨ ਹੋਣ ਤੋਂ ਬਾਅਦ ਉਹ ਬਿਮਾਰ ਰਹਿਣ ਲੱਗੇ ਤੇ ਹੌਲੀ-ਹੌਲੀ ਅੰਦਰੋਂ ਟੁੱਟਦੇ ਚਲੇ ਗਏ। ਜਦੋਂ ਦੋਨੋਂ ਭਰਾਵਾਂ ਦੇ ਸੰਬੰਧ ਵਿਗੜਨ ਲੱਗੇ ਤਾਂ ਅਸੀਂ ਵੱਖਰੇ ਰਹਿਣ ਦਾ ਫੈਸਲਾ ਕੀਤਾ। ਮੇਰੀ ਸੱਸ ਇਸ ਗੱਲ 'ਤੇ ਬਹੁਤ ਰੋਈ ਸੀ। ਮੇਰੀ ਸੱਸ ਨੇ ਸਾਡੇ ਨਾਲ ਚੱਲਣ ਦਾ ਫੈਸਲਾ ਕੀਤਾ ਤੇ ਮੈਂ ਵੀ ਉਹਨਾਂ ਨੂੰ ਖੁਸ਼ੀ-ਖੁਸ਼ੀ ਆਪਣੇ ਨਾਲ ਲੈ ਆਈ ਸੀ। ਅਸੀਂ ਇੱਕ ਛੋਟਾ ਜਿਹਾ ਕਿਰਾਏ ਦਾ ਮਕਾਨ ਲੈ ਲਿਆ। ਉੱਥੇ ਰਹਿਣਾ ਬਹੁਤ ਮੁਸ਼ਕਲ ਸੀ। ਅਕਸਰ ਦੀਪ ਬਿਮਾਰ ਰਹਿੰਦਾ ਸੀ। ਗਰਮੀ ਕਾਰਨ ਉਸ ਦੀ ਸਿਹਤ ਵਿਗੜ ਜਾਂਦੀ ਸੀ। ਮੇਰੀ ਸੱਸ ਵੀ ਬਿਮਾਰ ਰਹਿਣ ਲੱਗ ਪਈ ਸੀ। ਫਿਰ ਕੁਝ ਸਮੇਂ ਬਾਅਦ ਉਹਨਾਂ ਦੀ ਵੀ ਮੌਤ ਹੋ ਗਈ ਅਤੇ ਉਹਨਾਂ ਦੇ ਜਾਣ ਤੋਂ ਬਾਅਦ ਮੈਨੂੰ ਇੰਝ ਲੱਗਣ ਲੱਗਾ ਜਿਵੇਂ ਮੈਂ ਇਸ ਭੀੜ ਭੜੱਕੇ ਵਾਲੀ ਦੁਨੀਆ ਦੇ ਵਿੱਚ ਬਿਲਕੁਲ ਹੀ ਇਕੱਲੀ ਰਹਿ ਗਈ ਹੋਵਾਂ, ਕਿਉਂਕਿ ਮੇਰੀ ਸੱਸ ਨਾਲ ਮੇਰਾ ਬਹੁਤ ਹੀ ਗੂੜ੍ਹਾ ਪਿਆਰ ਸੀ ਤੇ ਲਗਾਵ ਵੀ। ਮੇਰੀ ਸੱਸ ਦੀ ਮੌਤ ਤੋਂ ਬਾਅਦ ਮੇਰੇ ਘਰ ਵਾਲੇ ਦੀ ਨੌਕਰੀ ਚਲੀ ਗਈ। ਉਹ ਬਹੁਤ ਪਰੇਸ਼ਾਨ ਰਹਿਣ ਲੱਗਿਆ ਅਤੇ ਨਵੀਂ ਨੌਕਰੀ ਦੀ ਭਾਲ ਵਿੱਚ ਇੱਧਰ-ਉੱਧਰ ਕੋਸ਼ਿਸ਼ ਕਰਨ ਲੱਗਾ। ਰੋਜ਼ ਨਵੀਂ ਉਮੀਦ ਨਾਲ ਉਹ ਘਰੋਂ ਨਿਕਲਦਾ, ਕੰਮ ਲੱਭਦਾ, ਪਰ ਕਿਤੇ ਨੌਕਰੀ ਨਾ ਮਿਲਦੀ। ਇਸ ਦੌਰਾਨ ਰਕੇਸ਼ ਨੇ ਔਨਲਾਈਨ ਕੰਮ ਕਰਨ ਦੀ ਕੋਸ਼ਿਸ਼ ਵੀ ਕੀਤੀ। ਆਰਥਿਕ ਤੰਗੀ ਨੇ ਜਿਵੇਂ ਉਸ ਦਾ ਹੌਸਲਾ ਹੀ ਖੋਹ ਲਿਆ ਸੀ। ਉਸ ਦਾ ਸੁਭਾਅ ਦਿਨੋਂ-ਦਿਨ ਚਿੜਚਿੜਾ ਜਿਹਾ ਹੁੰਦਾ ਜਾ ਰਿਹਾ ਸੀ ਤੇ ਉਹ ਘਰ ਵਿੱਚ ਗੁੱਸਾ ਕਰਨ ਲੱਗ ਪਿਆ ਸੀ। ਅਕਸਰ ਛੋਟੀਆਂ-ਛੋਟੀਆਂ ਗੱਲਾਂ 'ਤੇ ਮੈਨੂੰ ਤੇ ਦੀਪ ਨੂੰ ਝਿੜਕ ਦਿੰਦਾ। ਇੱਕ ਦਿਨ ਉਸ ਦਾ ਭਰਾ ਸਾਨੂੰ ਮਿਲਣ ਲਈ ਆਇਆ। ਉਸ ਨੇ ਬਹੁਤ ਹੀ ਵਧੀਆ ਕੱਪੜੇ ਪਾਏ ਸਨ। ਫਿਰ ਕਹਿਣ ਲੱਗਾ, ਭਾਬੀ, ਮੈਂ ਅੱਜ-ਕੱਲ੍ਹ ਦੁਬਈ ਵਿੱਚ ਰਹਿੰਦਾ ਅਤੇ ਉਸ ਨੇ ਆਪਣੇ ਭਰਾ ਨੂੰ ਕਈ ਵਾਰੀ ਕਿਹਾ ਕਿ ਮੇਰੇ ਨਾਲ ਦੁਬਈ ਚੱਲ, ਪਰ ਉਹ ਤੁਹਾਨੂੰ ਛੱਡਣ ਨੂੰ ਤਿਆਰ ਨਹੀਂ ਹੁੰਦਾ ਤੇ ਕਹਿੰਦਾ ਕਿ ਮੈਂ ਵਿਦੇਸ਼ ਵਿੱਚ ਨਹੀਂ ਰਹਿ ਸਕਦਾ। ਤੁਸੀਂ ਇਸ ਨੂੰ ਸਮਝਾਓ, ਇੱਥੋਂ ਦੇ ਹਾਲਾਤ ਬਹੁਤ ਮੁਸ਼ਕਲ ਹੁੰਦੇ ਜਾ ਰਹੇ ਨੇ। ਮੈਨੂੰ ਸਮਝ ਨਹੀਂ ਆਇਆ ਕਿ ਇਸ ਦਾ ਭਰਾ ਅਚਾਨਕ ਇੰਨਾ ਮਿਹਰਬਾਨ ਕਿਵੇਂ ਹੋ ਗਿਆ ਸੀ। ਉਸ ਦੇ ਜਾਣ ਤੋਂ ਬਾਅਦ ਮੈਂ ਆਪਣੇ ਘਰ ਵਾਲੇ ਨਾਲ ਗੱਲ ਕੀਤੀ ਤੇ ਕਿਹਾ ਕਿ ਤੁਸੀਂ ਆਪਣੇ ਭਰਾ ਦੀ ਗੱਲ ਮੰਨ ਲਓ ਤੇ ਦੁਬਈ ਚਲੇ ਜਾਓ। ਅਸੀਂ ਕਿਸੇ ਤਰ੍ਹਾਂ ਇੱਥੇ ਸਮਾਂ ਕੱਢ ਲਵਾਂਗੇ। ਫਿਰ ਹੌਲੀ-ਹੌਲੀ ਜਦੋਂ ਹਾਲਾਤ ਬਿਹਤਰ ਹੋ ਜਾਣ ਤਾਂ ਤੁਸੀਂ ਆ ਜਾਇਓ ਤੇ ਆਪਣਾ ਕਾਰੋਬਾਰ ਸ਼ੁਰੂ ਕਰ ਲਿਓ। ਪਰ ਮੇਰੇ ਘਰ ਵਾਲੇ ਨੇ ਕਿਹਾ ਕਿ ਤੂੰ ਨਹੀਂ ਜਾਣਦੀ ਮੇਰਾ ਭਰਾ ਕੀ ਕਰਦਾ। ਉਹ ਇੱਥੋਂ ਸਮਾਨ ਦੀ ਤਸਕਰੀ ਕਰਕੇ ਉੱਥੇ ਲੈ ਕੇ ਜਾਂਦਾ ਤੇ ਜਦੋਂ ਆਉਂਦਾ ਤਾਂ ਵੀ ਉੱਥੋਂ ਗੈਰ ਕਾਨੂੰਨੀ ਸਮਾਨ ਲਿਆਉਂਦਾ। ਉਸੇ ਨਾਲ ਉਸ ਨੂੰ ਫਾਇਦਾ ਹੋ ਰਿਹਾ।
ਅਤੇ ਉਸ ਦੀ ਹਾਲਤ ਹੁਣ ਪਹਿਲਾਂ ਨਾਲੋਂ ਬਿਹਤਰ ਹੋ ਗਈ ਹੈ। ਤੂੰ ਉਸ ਦਾ ਦਿਖਾਵਾ ਵੇਖਿਆ, ਪਰ ਮੈਂ ਕਦੀ ਵੀ ਹਰਾਮ ਦੀ ਕਮਾਈ ਨਹੀਂ ਖਾਣੀ। ਮੈਂ ਆਪਣੇ ਮਾਂ-ਪਿਓ ਦੇ ਦੱਸੇ ਰਾਹ 'ਤੇ ਹੀ ਚੱਲਣਾ। ਜੇ ਸਾਨੂੰ ਥੋੜ੍ਹੇ ਵਿੱਚ ਵੀ ਗੁਜ਼ਾਰਾ ਕਰਨਾ ਪਵੇ ਤਾਂ ਵੀ ਮੈਨੂੰ ਕੋਈ ਪਛਤਾਵਾ ਨਹੀਂ ਹੋਣਾ। ਜਦੋਂ ਉਹਨਾਂ ਨੇ ਇਹ ਗੱਲ ਬੜੇ ਠੋਕ ਲਹਿਜੇ ਵਿੱਚ ਕਹੀ ਤਾਂ ਮੈਂ ਵੀ ਉਹਨਾਂ ਵੱਲ ਵੇਖਦੀ ਰਹਿ ਗਈ। ਇਸ ਦੌਰਾਨ ਜਦੋਂ ਮੈਨੂੰ ਪਤਾ ਲੱਗਾ ਕਿ ਮੈਂ ਦੁਬਾਰਾ ਮਾਂ ਬਣਨ ਵਾਲੀ ਹਾਂ, ਜਿਵੇਂ ਸਾਨੂੰ ਪਤੀ-ਪਤਨੀ ਨੂੰ ਮੁਸੀਬਤਾਂ ਘੇਰ ਲਿਆ ਹੋਵੇ। ਇਹਨਾਂ ਨੂੰ ਜੋ ਪਹਿਲੀ ਨੌਕਰੀ ਮਿਲੀ ਸੀ, ਉਸ ਨੇ ਉਹੀ ਸਵੀਕਾਰ ਕਰ ਲਈ ਅਤੇ ਹੁਣ ਉਹ ਹਰ ਰੋਜ਼ ਕੰਮ 'ਤੇ ਜਾਣ ਲੱਗ ਪਿਆ ਸੀ। ਮੈਨੂੰ ਵੀ ਕੁਝ ਰਾਹਤ ਮਿਲੀ, ਪਰ ਇਸ ਦੌਰਾਨ ਅਸੀਂ ਉਹ ਮਹਿੰਗਾ ਘਰ ਛੱਡ ਕੇ ਇੱਕ ਛੋਟੇ ਜਿਹੇ ਕਮਰੇ ਦੇ ਵਿੱਚ ਆ ਗਏ। ਹਾਲਾਂਕਿ ਮੈਨੂੰ ਉਹ ਘਰ ਅੰਦਰੋਂ ਪਸੰਦ ਨਹੀਂ ਸੀ, ਬਹੁਤ ਹੀ ਜ਼ਿਆਦਾ ਤੰਗ ਸੀ, ਕਿਸੇ ਵੀ ਤਰ੍ਹਾਂ ਦੀ ਕੋਈ ਸਹੂਲਤ ਨਹੀਂ ਸੀ। ਫਿਰ ਵੀ ਮੈਂ ਸੋਚਿਆ ਕਿ ਇਹ ਸਿਰਫ ਕੁਝ ਸਮੇਂ ਦੀ ਗੱਲ ਹੈ, ਜਦੋਂ ਉਸ ਨੂੰ ਵਧੀਆ ਨੌਕਰੀ ਮਿਲ ਗਈ ਤਾਂ ਅਸੀਂ ਇਹ ਘਰ ਬਦਲ ਲਾਂਗੇ। ਪਰ ਮੈਨੂੰ ਨਹੀਂ ਪਤਾ ਸੀ ਕਿ ਸਾਨੂੰ ਇਸ ਘਰ ਦੇ ਵਿੱਚ ਬਹੁਤ ਸਮਾਂ ਲੰਘਾਉਣਾ ਪੈਣਾ। ਜਦੋਂ ਮੇਰੀ ਧੀ ਦਾ ਜਨਮ ਹੋਇਆ ਤਾਂ ਉਹ ਵੀ ਇਸੇ ਘਰ ਵਿੱਚ ਵੱਡੀ ਹੋਈ। ਮੈਂ ਘਰ ਵਾਲੇ ਨੂੰ ਕਈ ਵਾਰੀ ਕਿਹਾ ਕਿ ਹੁਣ ਸਾਨੂੰ ਘਰ ਬਦਲ ਲੈਣਾ ਚਾਹੀਦਾ। ਇਹ ਘਰ ਬਹੁਤ ਤੰਗ ਆ, ਬੱਚੇ ਵੱਡੇ ਹੋ ਰਹੇ ਨੇ, ਇੱਥੇ ਇੱਕ ਹੀ ਕਮਰੇ ਵਿੱਚ ਰਹਿਣਾ ਚੰਗਾ ਨਹੀਂ ਲੱਗਦਾ। ਬੱਚਿਆਂ ਨੂੰ ਖੇਡਣ ਲਈ ਵੀ ਖੁੱਲ੍ਹੀ ਥਾਂ ਨਹੀਂ ਹੈਗੀ ਅਤੇ ਮਕਾਨ ਮਾਲਕ ਵੀ ਹਰ ਸਮੇਂ ਚੀਕਦਾ ਰਹਿੰਦਾ। ਅਤੇ ਵੇਖੋ, ਮੇਰੇ ਪੇਕੇ ਵੀ ਇਸੇ ਕਾਰਨ ਮੈਨੂੰ ਮਿਲਣ ਨਹੀਂ ਆਉਂਦੇ, ਕਿਉਂਕਿ ਮੇਰੇ ਕੋਲ ਉਹਨਾਂ ਨੂੰ ਬਿਠਾਉਣ ਲਈ ਥਾਂ ਹੀ ਹੈ ਨਹੀਂ। ਤੁਸੀਂ ਕੋਈ ਹੋਰ ਕਿਰਾਏ ਦਾ ਘਰ ਵੇਖ ਲਓ ਤਾਂ ਜੋ ਬੱਚਿਆਂ ਨੂੰ ਚੰਗਾ ਮਾਹੌਲ ਮਿਲੇ। ਇਹ ਸੋਚ ਕੇ ਕਿ ਉਸ ਦੀ ਤਨਖਾਹ ਇੰਨੀ ਨਹੀਂ ਉਹ ਕੋਈ ਮਹਿੰਗਾ ਘਰ ਲੈ ਸਕੇ, ਇਸ ਲਈ ਮਜਬੂਰੀ ਵਿੱਚ ਉਸੇ ਤੰਗ ਘਰ ਵਿੱਚ ਰਹਿ ਰਹੀ ਸੀ। ਮੈਨੂੰ ਅੱਜ ਵੀ ਉਹ ਰਾਤ ਯਾਦ ਹੈ ਜਦੋਂ ਦੋਨੋਂ ਬੱਚੇ ਆਪਣੀ ਮੰਜੀ 'ਤੇ ਡੂੰਘੀ ਨੀਂਦ ਵਿੱਚ ਸੌਂ ਰਹੇ ਸੀ। ਤੇ ਮੈਂ ਥੱਕੀ ਹਾਰੀ ਚੁੱਪਚਾਪ ਲੰਮੀ ਪੈ ਜਾਂਦੀ ਤਾਂ ਜੋ ਕੁਝ ਦੇਰ ਸਕੂਨ ਨਾਲ ਸੌਂ ਸਕਾਂ। ਪਰ ਜਿਵੇਂ ਹੀ ਉਸ ਦੇ ਕਦਮਾਂ ਦੀ ਆਵਾਜ਼ ਸੁਣਦੀ, ਮੇਰਾ ਦਿਲ ਜ਼ੋਰ-ਜ਼ੋਰ ਦੀ ਧੜਕਣ ਲੱਗਦਾ। ਉਹ ਆਉਂਦਾ, ਬਿਨਾਂ ਕੋਈ ਗੱਲ ਕੀਤੇ ਬਿਨਾਂ, ਕੋਈ ਭਾਵਨਾ ਦਿਖਾਏ ਬਿਨਾਂ, ਸਿਰਫ ਆਪਣੀ ਜ਼ਰੂਰਤ ਪੂਰੀ ਕਰਨ 'ਤੇ ਤੁਲਿਆ ਹੁੰਦਾ। ਮੇਰੇ ਮੂੰਹੋਂ ਕੋਈ ਸ਼ਬਦ ਨਾ ਨਿਕਲੇ, ਉਸ ਤੋਂ ਪਹਿਲਾਂ ਉਸ ਦੇ ਹੱਥ ਮੇਰੇ ਮੂੰਹ 'ਤੇ ਹੁੰਦੇ। "ਚੁੱਪ ਰਹੋ, ਬੱਚੇ ਜਾਗ ਜਾਣਗੇ।" ਇਹੀ ਉਸ ਦਾ ਹਰ ਵਾਰ ਦਾ ਵਾਕ ਸੀ। ਨਾ ਕੋਈ ਪਿਆਰ ਤੇ ਨਾ ਕੋਈ ਜਜ਼ਬਾਤ, ਸਿਰਫ ਇੱਕ ਜ਼ਰੂਰਤ ਪੂਰੀ ਹੁੰਦੀ ਤੇ ਮੈਂ ਚੁੱਪਚਾਪ ਇੱਕ ਬੇਜਾਨ ਸਰੀਰ ਵਾਂਗ ਮੰਜੇ 'ਤੇ ਪਈ ਰਹਿੰਦੀ। ਮੇਰਾ 10 ਸਾਲ ਦਾ ਮਾਸੂਮ ਪੁੱਤ ਸੀ। ਕਈ ਵਾਰੀ ਉਹ ਨੀਂਦ ਵਿੱਚ ਅਚਾਨਕ ਜਾਗ ਜਾਂਦਾ। ਮੈਂ ਉਸ ਦੀਆਂ ਅੱਖਾਂ ਦੇਖਦੀ ਜੋ ਹਨੇਰੇ ਵਿੱਚ ਚਮਕਦੀਆਂ, ਹੈਰਾਨੀ, ਡਰ ਤੇ ਉਲਝਣ ਨਾਲ ਭਰੀਆਂ। ਉਹ ਚੁੱਪਚਾਪ ਸਿਰਹਾਣੇ ਵਿੱਚ ਮੂੰਹ ਲੁਕਾ ਲੈਂਦਾ, ਪਰ ਮੈਂ ਜਾਣਦੀ ਸੀ ਕਿ ਉਹ ਸਭ ਵੇਖ ਰਿਹਾ।
ਅਤੇ ਸੁਣ ਰਿਹਾ ਹੈ। ਉਸ ਦੇ ਨਿੱਕੇ ਜਿਹੇ ਦਿਲ ਦਿਮਾਗ 'ਤੇ ਕੀ ਬੀਤਦੀ ਹੋਊਗੀ, ਇਹ ਸੋਚ ਕੇ ਮੇਰਾ ਕਲੇਜਾ ਫਟਣ ਲੱਗਦਾ ਸੀ। ਕਦੇ ਉਹ ਫੇਰ ਵੀ ਨਹੀਂ ਰੁਕਦਾ ਸੀ, ਬਸ ਗੁੱਸੇ ਨਾਲ ਗਰਜਦਾ ਰਹਿੰਦਾ, "ਇਸ ਨੂੰ ਸਲਾਹ ਦਿਓ, ਇਸ ਨੂੰ ਚੁੱਪ ਕਰਾਓ।" ਤੇ ਮੇਰੀਆਂ ਅੱਖਾਂ ਦੇ ਵਿੱਚ ਹੰਝੂ ਤੇ ਸੀਨੇ ਵਿੱਚ ਘੁਟਨ। ਉਹ ਪਲ ਜੋ ਦੁਨੀਆ ਲਈ ਪਿਆਰ ਤੇ ਆਪਣੇਪਨ ਦੇ ਹੁੰਦੇ ਨੇ, ਮੇਰੇ ਲਈ ਕਿਸੇ ਸਜ਼ਾ ਤੋਂ ਘੱਟ ਨਹੀਂ ਸਨ। ਉਹਨਾਂ ਤੋਂ ਬਾਅਦ ਸਵੇਰੇ ਮੇਰੇ ਲਈ ਸਭ ਤੋਂ ਵੱਡੀ ਸਜ਼ਾ ਹੁੰਦੀ ਸੀ ਕਿ ਦੀਪ ਦੀਆਂ ਨਜ਼ਰਾਂ ਜ਼ਮੀਨ ਵਿੱਚ ਗੱਡੀਆਂ ਹੁੰਦੀਆਂ। ਉਹ ਮੇਰੇ ਨਾਲ ਗੱਲ ਕਰਨ ਤੋਂ ਕਤਰਾਉਂਦਾ ਸੀ, ਰੋਟੀ ਵੀ ਘੱਟ ਖਾਂਦਾ ਤੇ ਪਹਿਲਾਂ ਵਰਗਾ ਸ਼ਰਾਰਤੀ ਵੀ ਨਹੀਂ ਰਹਿ ਗਿਆ ਸੀ। ਅਤੇ ਧੀ ਹਰ ਵੇਲੇ ਸਹਿਮੀ ਰਹਿੰਦੀ, ਮੇਰੇ ਨਾਲ ਚਿੰਬੜ ਕੇ ਰਹਿੰਦੀ ਤੇ ਕਈ ਵਾਰ ਤਾਂ ਰੋ-ਰੋ ਕੇ ਸਮਝਾਇਆ, ਘੱਟੋ-ਘੱਟ ਬੱਚਿਆਂ ਦੇ ਸਾਹਮਣੇ ਤਾਂ ਨਾ ਕਰੋ, ਉਹ ਸਭ ਸਮਝਦੇ ਨੇ, ਸਭ ਵੇਖਦੇ ਨੇ, ਇਹ ਗਲਤ ਆ। ਪਰ ਮੇਰੀ ਹਰ ਗੱਲ 'ਤੇ ਉਸ ਦਾ ਇੱਕੋ ਜਵਾਬ ਸੀ, ਇਸ ਵਿੱਚ ਕੀ ਗਲਤ ਹੈ, ਮੈਂ ਆਪਣੀ ਘਰਵਾਲੀ ਨਾਲ ਹਾਂ ਤੇ ਇਹ ਮੇਰਾ ਹੱਕ ਹੈ। ਤੈਨੂੰ ਸ਼ਰਮ ਆਉਣੀ ਚਾਹੀਦੀ ਹੈ, ਅਜਿਹੀਆਂ ਸੋਚਦੀ ਐਂ ਕਿ ਬੱਚੇ ਕੀ ਸਮਝਦੇ ਨੇ, ਸੌਂ ਜਾਣਗੇ ਤਾਂ ਕੀ ਵੇਖਣਗੇ। ਇਹ ਸਭ ਉਸ ਦੇ ਦਿਮਾਗ ਵਿੱਚ ਗੰਦਗੀ ਸੀ, ਪਰ ਦੋਸ਼ ਮੈਨੂੰ ਹੀ ਦਿੰਦਾ। ਮੇਰਾ ਘਰਵਾਲਾ ਮੇਰੇ ਸਾਹਮਣੇ, ਬੱਚਿਆਂ ਦੇ ਸਾਹਮਣੇ ਮੈਨੂੰ ਅਪਮਾਨਿਤ ਕਰਦਾ। ਸਮਾਜ ਕੀ ਕਹੂਗਾ, ਸਭ ਮੈਨੂੰ ਦੋਸ਼ੀ ਠਹਿਰਾਉਣਗੇ ਕਿ ਘਰਵਾਲੀ ਹੋ ਕੇ ਆਪਣੇ ਘਰਵਾਲੇ ਨੂੰ ਖੁਸ਼ ਨਹੀਂ ਰੱਖ ਸਕਦੀ। ਬੱਚੇ ਪੈਦਾ ਕਰਨ ਤੋਂ ਬਾਅਦ ਆਪਣੇ ਫਰਜ਼ ਤੋਂ ਮੂੰਹ ਮੋੜ ਲਿਆ, ਪਰ ਪਿਛਲੇ ਕੁਝ ਹਫ਼ਤਿਆਂ ਤੋਂ ਮੇਰੇ ਪੁੱਤ ਦਾ ਵਰਤਾਅ ਕੁਝ ਅਜੀਬ ਜਿਹਾ ਹੋ ਗਿਆ ਸੀ। ਉਹ ਮੈਨੂੰ ਸਤਾਉਣ ਲੱਗਾ ਸੀ। ਪਹਿਲਾਂ ਵਰਗਾ ਸ਼ਰਾਰਤੀ ਬੱਚਾ ਨਹੀਂ ਰਹਿ ਗਿਆ ਸੀ। ਬਿਲਕੁਲ ਚੁੱਪ ਰਹਿਣ ਲੱਗਾ। ਅਕਸਰ ਗੁੱਸੇ ਵਿੱਚ ਵਿਖਾਈ ਦਿੰਦਾ ਅਤੇ ਕਦੇ ਕਿਸੇ 'ਤੇ ਗੱਲ ਨਾ ਕਰਦਾ। ਮੇਰੀ ਧੀ ਨੂੰ ਜ਼ੋਰ ਨਾਲ ਧੱਕਾ ਦੇ ਦਿੰਦਾ ਅਤੇ ਜਦੋਂ ਉਹ ਰੋਣ ਲੱਗਦੀ ਤਾਂ ਉਸ ਨੂੰ ਚੁੱਪ ਕਰਵਾਉਣ ਦੀ ਬਜਾਏ ਅਜੀਬ ਜਿਹੀ ਬੇਰੁਖੀ ਨਾਲ ਵੇਖਦਾ। ਇੱਕ ਦਿਨ ਮੈਂ ਉਸ ਨੂੰ ਖਿਡੌਣੇ ਦੀਆਂ ਗੁੱਡੀਆਂ ਨਾਲ ਖੇਡਦੇ ਵੇਖਿਆ, ਪਰ ਉਹ ਖੇਡ ਨਹੀਂ ਰਿਹਾ ਸੀ। ਉਹ ਦੋ ਗੁੱਡੀਆਂ ਨੂੰ ਅਜੀਬ ਅਤੇ ਗੰਦੇ ਤਰੀਕੇ ਨਾਲ ਇੱਕ ਦੂਜੇ 'ਤੇ ਰੱਖ ਰਿਹਾ ਸੀ ਤੇ ਗੁੱਸੇ ਨਾਲ ਟਕਰਾ ਰਿਹਾ ਸੀ। ਮੇਰਾ ਦਿਲ ਤੇਜ਼ੀ ਨਾਲ ਧੜਕਣ ਲੱਗਾ। ਮੈਂ ਉਸ ਨੂੰ ਤੁਰੰਤ ਝਿੜਕਿਆ ਕਿ ਦੀਪ, ਇਹ ਕੀ ਕਰ ਰਿਹਾ? ਤਾਂ ਉਹ ਸ਼ਰਮਿੰਦਾ ਜਿਹਾ ਹੋਇਆ ਤੇ ਚੁੱਪਚਾਪ ਚਲਾ ਗਿਆ। ਮੇਰੇ ਦਿਲ ਦੀ ਧੜਕਣ ਜਿੱਦਾਂ ਰੁਕ ਗਈ ਸੀ। ਮੇਰਾ ਕਲੇਜਾ ਮੂੰਹ ਨੂੰ ਆ ਰਿਹਾ ਸੀ। ਮੈਂ ਆਪਣੇ ਆਪ ਨੂੰ ਸਮਝਾਇਆ, ਸ਼ਾਇਦ ਕਿਸੇ ਹੋਰ ਬੱਚੇ ਨੇ ਅਜਿਹਾ ਸਿਖਾਇਆ ਹੋਊਗਾ ਜਾਂ ਉਹ ਖੇਡ ਰਿਹਾ ਹੋਏਗਾ। ਬੱਚੇ ਅਕਸਰ ਅਜੀਬ-ਅਜੀਬ ਹਰਕਤਾਂ ਸਿੱਖਦੇ ਨੇ। ਪਰ ਇੱਕ ਡਰ ਮੇਰੇ ਅੰਦਰ ਘਰ ਕਰ ਗਿਆ ਸੀ। ਅਤੇ ਫਿਰ ਉਹੀ ਦਿਨ ਆਇਆ ਜਿਸ ਨੇ ਮੇਰੀ ਜ਼ਿੰਦਗੀ ਦੀ ਨੀਂਹ ਹਿਲਾ ਦਿੱਤੀ। ਗਵਾਂਢ ਵਿੱਚ ਰਹਿਣ ਵਾਲੀ ਚਾਚੀ ਕਿਸੇ ਕੰਮ ਲਈ ਬੁਲਾਉਣ ਆਈ ਸੀ। ਉਹਨਾਂ ਦਾ ਘਰ ਸਾਡੇ ਘਰ ਦੇ ਬਿਲਕੁਲ ਹੀ ਸਾਹਮਣੇ ਸੀ। ਮੈਂ ਦੀਪ ਨੂੰ ਇਹ ਕਹਿ ਕੇ ਕਿਹਾ ਕਿ ਤੇਰੀ ਭੈਣ ਘਰ ਹੈ, ਉਸ ਦਾ ਧਿਆਨ ਰੱਖੀਂ, ਮੈਂ ਸਾਹਮਣੇ ਤੇਰੀ ਆਂਟੀ ਕੋਲ ਜਾ ਰਹੀ ਹਾਂ।
ਜ਼ਰਾ ਤੂੰ ਦੀਪ ਦਾ ਧਿਆਨ ਰੱਖੀਂ, ਉਹ ਇਕੱਲੀ ਡਰ ਜਾਂਦੀ ਹੈ, ਉਸ ਨੂੰ ਇਕੱਲਾ ਨਾ ਛੱਡੀਂ।" ਦੀਪ ਨੇ ਬੜੀ ਬੇਰੁਖ਼ੀ ਨਾਲ ਹਾਂ ਕੀਤੀ। ਮੇਰੇ ਦਿਲ ਵਿੱਚ ਅਜੀਬ ਡਰ ਸੀ, ਪਰ ਫੇਰ ਵੀ ਮੈਂ ਉਸ ਨੂੰ ਘਰ ਛੱਡ ਕੇ ਗੁਆਂਢ ਵਿੱਚ ਚਲੀ ਗਈ ਅਤੇ ਉਹਨਾਂ ਦੇ ਘਰ ਗਈ। ਪਰ ਮੇਰੇ ਮਨ ਵਿੱਚ ਬੇਚੈਨੀ ਸੀ। ਉਹੀ ਡਰ, ਉਹੀ ਸਾਇਆ ਲਗਾਤਾਰ ਘਰ ਵਿੱਚ ਮੇਰੇ ਦਿਲ ਵਿੱਚ ਘੁੰਮ ਰਿਹਾ ਸੀ। ਮੈਂ 15 ਮਿੰਟ ਵੀ ਨਾ ਬਿਤਾਏ ਤੇ ਬਹਾਨਾ ਕਰਕੇ ਉੱਠ ਕੇ ਆ ਗਈ ਅਤੇ ਕਿਹਾ ਕਿ ਬੱਚੇ ਇਕੱਲੇ ਨੇ। ਜਿੱਦਾਂ ਹੀ ਘਰ ਪਹੁੰਚੀ, ਦਰਵਾਜ਼ਾ ਖੋਲ੍ਹਿਆ, ਕੋਈ ਆਵਾਜ਼ ਨਹੀਂ ਸੀ। ਇੱਕ ਅਜੀਬ ਜਿਹੀ ਚੁੱਪ ਸੀ। ਦਿਲ ਦੀਆਂ ਧੜਕਣਾਂ ਤੇਜ਼ ਹੋ ਗਈਆਂ ਸਨ। ਮੈਂ ਅੰਦਰ ਕਦਮ ਰੱਖਿਆ ਤਾਂ ਸਾਹਮਣੇ ਜੋ ਮੈਂ ਵੇਖਿਆ, ਉਸ ਨੇ ਤਾਂ ਮੇਰੇ ਪੈਰਾਂ ਥੱਲੋਂ ਜ਼ਮੀਨ ਖਿਸਕਾ ਦਿੱਤੀ। ਦੀਪ ਨੇ ਆਪਣੀ ਭੈਣ ਘਰ ਦੇ ਇੱਕ ਕੋਨੇ ਵਿੱਚ ਲੁਕਾ ਰੱਖੀ ਸੀ ਅਤੇ ਗੌਰੀ ਦੀਆਂ ਅੱਖਾਂ ਖੁੱਲ੍ਹੀਆਂ ਪਈਆਂ ਸੀ। ਉਸ ਦਾ ਰੰਗ ਪੀਲਾ ਪੈ ਗਿਆ ਸੀ ਤੇ ਮੂੰਹ ਖੁੱਲ੍ਹਾ ਸੀ। ਸ਼ਾਇਦ ਉਹ ਚੀਕਣ ਵਾਲੀ ਸੀ ਤੇ ਦੀਪ ਨੇ ਆਪਣਾ ਹੱਥ ਉਸ ਦੇ ਮੂੰਹ 'ਤੇ ਰੱਖ ਦਿੱਤਾ। ਸਭ ਤੋਂ ਖੌਫਨਾਕ ਤੇ ਸਭ ਤੋਂ ਭਿਆਨਕ ਸੀਨ ਸੀ, ਜਿੱਥੇ ਕਿਸੇ ਵੀ ਭਰਾ ਦਾ ਹੱਥ ਕਦੇ ਨਹੀਂ ਹੋਣਾ ਚਾਹੀਦਾ। ਉਹ ਸਿਰਫ਼ ਛੂਹ ਨਹੀਂ ਰਿਹਾ ਸੀ, ਸਗੋਂ ਜ਼ੋਰ ਲਾ ਰਿਹਾ ਸੀ। ਇੱਕ ਅਜਿਹੀ ਹਰਕਤ ਕਰ ਰਿਹਾ ਸੀ ਜਿਸ ਨੂੰ ਵੇਖ ਕੇ ਮੇਰੇ ਸਾਹ ਰੁਕ ਗਏ। "ਇਹ ਕੀ ਕਰ ਰਿਹਾ ਹੈਂ?" ਇਹ ਸੁਣਦਿਆਂ ਹੀ ਮੈਂ ਉੱਚੀ ਬੋਲੀ। ਉਸ ਨੂੰ ਛੱਡ ਕੇ। ਮੇਰੀ ਆਵਾਜ਼ ਸੁਣ ਕੇ ਉਹ ਚੌਂਕ ਗਿਆ ਤੇ ਪਿੱਛੇ ਹੋ ਗਿਆ। ਉਸ ਦਾ ਚਿਹਰਾ ਇੱਕਦਮ ਚਿੱਟਾ ਪੈ ਗਿਆ ਸੀ ਤੇ ਉਹ ਕੰਬ ਰਿਹਾ ਸੀ। ਉਸ ਦੀਆਂ ਅੱਖਾਂ ਵਿੱਚ ਉਹੀ ਸ਼ਰਮਿੰਦਗੀ ਮੈਂ ਦੇਖ ਰਹੀ ਸੀ। ਮੈਂ ਸੁੰਨ ਖੜ੍ਹੀ ਰਹਿ ਗਈ। ਮੇਰੇ ਹੱਥ-ਪੈਰ ਠੰਡੇ ਪੈ ਗਏ ਤੇ ਦਿਲ ਦੀਆਂ ਧੜਕਣਾਂ ਮੇਰੇ ਕੰਨਾਂ ਵਿੱਚ ਗੂੰਜ ਰਹੀਆਂ ਸੀ। ਇਹ ਸਭ ਕੁਝ ਸੱਚ ਸੀ, ਪਰ ਉਸ ਤੋਂ ਵੀ ਵੱਧ ਮੇਰਾ ਦਿਲ ਟੁੱਟ ਗਿਆ ਸੀ। ਮੇਰਾ ਪੁੱਤ, ਮੇਰਾ 10 ਸਾਲਾਂ ਦਾ ਮਾਸੂਮ ਜਿਹਾ ਪੁੱਤ, ਜਿਸ ਨੂੰ ਮੈਂ ਆਪਣੇ ਖੂਨ-ਪਸੀਨੇ ਨਾਲ ਪਾਲਿਆ ਸੀ, ਉਹ ਮੇਰੀ 5 ਸਾਲ ਦੀ ਮਾਸੂਮ ਧੀ ਨਾਲ ਇਹ ਕੀ ਕਰ ਰਿਹਾ ਸੀ? ਇਹ ਹਰਕਤ ਉਸ ਨੇ ਕਿੱਥੋਂ ਸਿੱਖੀ? ਤੇ ਫਿਰ ਇੱਕ ਭਿਆਨਕ ਸੱਚ ਬਿਜਲੀ ਵਾਂਗ ਮੇਰੇ ਦਿਮਾਗ ਵਿੱਚ ਵੱਜਿਆ। ਇਹ ਉਹੀ ਹਰਕਤ ਸੀ, ਉਹੀ ਅੰਦਾਜ਼ ਸੀ ਜਿਸ ਨੂੰ ਉਸ ਨੇ ਵਾਰ-ਵਾਰ ਵੇਖਿਆ ਸੀ, ਜਿਸ ਬਾਰੇ ਉਸ ਦੇ ਪਿਓ ਨੇ ਕਿਹਾ ਸੀ ਕਿ ਮੇਰਾ ਹੱਕ ਹੈ। ਦੀਪ ਅਜੇ ਵੀ ਦੀਵਾਰ ਨਾਲ ਲੱਗਿਆ ਖੜ੍ਹਾ ਸੀ। ਮੈਂ ਉਸ ਵੱਲ ਵਧੀ ਤੇ ਹਰ ਕਦਮ ਮੇਰੇ ਲਈ ਜਿਵੇਂ ਪਹਾੜ ਚੁੱਕਣ ਵਾਂਗ ਸੀ। ਮੈਂ ਉਸ ਦੇ ਚਿਹਰੇ ਨੂੰ ਆਪਣੇ ਹੱਥ 'ਚ ਲਿੱਤਾ ਤੇ ਉਸ ਨੂੰ ਆਪਣੇ ਕੋਲ ਕੀਤਾ। ਉਸ ਦੀਆਂ ਅੱਖਾਂ ਲਾਲ ਸੀ ਤੇ ਸਾਹ ਤੇਜ਼। ਮੈਂ ਉਸ ਨੂੰ ਪੁੱਛਿਆ, "ਦੀਪ, ਇਹ ਤੂੰ ਕੀ ਕੀਤਾ?" ਮੇਰੀ ਆਵਾਜ਼ ਵਿੱਚ ਡਰ ਸੀ ਤੇ ਗੁੱਸਾ ਵੀ, ਪਰ ਸਭ ਤੋਂ ਵੱਧ ਦਰਦ ਸੀ। ਅਜਿਹਾ ਦਰਦ ਜਿਸ ਨੂੰ ਸ਼ਬਦਾਂ ਵਿੱਚ ਬਿਆਨ ਕਰਨਾ ਮੁਸ਼ਕਲ ਆ। ਉਹ ਫੁੱਟ-ਫੁੱਟ ਕੇ ਰੋਣ ਲੱਗਾ ਤੇ ਉਸ ਨੇ ਕੁਝ ਬੋਲਣ ਦੀ ਕੋਸ਼ਿਸ਼ ਕੀਤੀ, ਪਰ ਸ਼ਬਦ ਹੀ ਨਾ ਨਿਕਲੇ। ਆਖਰਕਾਰ ਬਹੁਤ ਹੌਲੀ ਉਸ ਨੇ ਡੂੰਘੀ ਆਵਾਜ਼ ਵਿੱਚ ਕਿਹਾ, "ਮੰਮੀ, ਪਾਪਾ ਜਦੋਂ ਤੁਹਾਡੇ ਨਾਲ।" ਉਸ ਨੇ ਨਜ਼ਰਾਂ ਝੁਕਾ ਲਈਆਂ ਤੇ ਉਹੀ ਤਾਂ ਕਰਦਾ ਹਾਂ ਨਾ, ਮੈਂ ਸੋਚਿਆ ਕਿ ਅਜਿਹਾ ਹੀ ਹੁੰਦਾ ਹੋਣਾ। ਉਸ ਦੇ ਸ਼ਬਦ ਮੇਰੇ ਕੰਨਾਂ ਵਿੱਚ ਜਿਵੇਂ ਬੰਬ ਫਟ ਰਹੇ ਸੀ। ਮੇਰੀ ਹੌਲੀ ਆਵਾਜ਼ ਨਾਲ, "ਇੱਥੇ ਆ ਪੁੱਤ।"
ਮੈਂ ਜਾਣਦੀ ਸੀ ਕਿ ਮੈਂ ਉਸ ਨਾਲ ਕਿੰਨਾ ਪਿਆਰ ਕਰਦੀ ਹਾਂ, ਪਰ ਉਸ ਨੂੰ ਵੇਖ ਕੇ ਮੇਰੇ ਅੰਦਰ ਇੱਕ ਅਜੀਬ ਜਿਹਾ ਡਰ ਆ ਗਿਆ ਸੀ। ਫਿਰ ਵੀ ਉਹ ਮੇਰਾ ਪੁੱਤ ਸੀ, ਉਹ ਇੱਕ ਮਾਸੂਮ ਬੱਚਾ ਸੀ ਅਤੇ ਜੁਰਮ ਉਸ ਦਾ ਨਹੀਂ ਸੀ, ਉਸ ਦੇ ਪਿਓ ਦਾ ਸੀ। ਸਹਿਮੇ ਹੋਏ ਬੱਚੇ ਵਾਂਗ ਹੌਲੀ-ਹੌਲੀ ਉਹ ਮੇਰੇ ਵੱਲ ਆਇਆ ਅਤੇ ਸਿਰ ਨੀਵਾਂ ਕਰਕੇ ਖੜ੍ਹਾ ਹੋ ਗਿਆ। ਉਸ ਦੀਆਂ ਨਜ਼ਰਾਂ ਜ਼ਮੀਨ ਵਿੱਚ ਸੀ ਅਤੇ ਹੱਥ ਪਿੱਛੇ। ਮੈਂ ਡੂੰਘਾ ਹੌਂਕਾ ਲਿੱਤਾ ਤੇ ਉਸ ਵੱਲ ਧਿਆਨ ਦਿੰਦਿਆਂ ਕਿਹਾ ਕਿ ਦੀਪ, ਮੇਰੇ ਪੁੱਤ, ਜੋ ਤੂੰ ਕੀਤਾ ਇਹ ਗਲਤ ਹੈ। ਕੀ ਤੂੰ ਜਾਣਦਾ? ਉਸ ਨੇ ਸਿਰ ਹਿਲਾਇਆ ਕਿ ਹਲਕੀ ਜਿਹੀ ਸਿਰ ਦੀ ਹਰਕਤ ਹੋਈ ਤੇ ਹੰਝੂ ਬਿਨਾਂ ਰੁਕੇ ਉਸ ਦੀਆਂ ਅੱਖਾਂ ਵਿੱਚੋਂ ਆ ਗਏ। ਪੁੱਛਿਆ, ਕਿਉਂ ਪੁੱਤ, ਇਹ ਅਜਿਹਾ ਕਰਨ ਦਾ ਖਿਆਲ ਤੇਰੇ ਮਨ ਵਿੱਚ ਕਿੱਦਾਂ ਆਇਆ? ਮੇਰੀ ਆਵਾਜ਼ ਅਜੇ ਹੌਲੀ ਸੀ। ਮੈਨੂੰ ਜਵਾਬ ਪਹਿਲਾਂ ਤੋਂ ਹੀ ਪਤਾ ਸੀ, ਪਰ ਮੈਂ ਚਾਹੁੰਦੀ ਸੀ ਕਿ ਉਹ ਆਪ ਦੱਸੇ। ਮੈਂ ਜਾਣਨਾ ਚਾਹੁੰਦੀ ਸੀ ਕਿ ਉਸ ਦੇ ਮਨ ਵਿੱਚ ਕੀ ਚੱਲ ਰਿਹਾ ਹੈ। ਉਸ ਨੇ ਸਿਰ ਹਿਲਾਇਆ ਤੇ ਕਿਹਾ, ਨਹੀਂ, ਮੈਂ ਨਹੀਂ ਜਾਣਦਾ। ਥੋੜ੍ਹੀ ਦੇਰ ਉਹ ਚੁੱਪ ਰਿਹਾ, ਸਿਸਕੀਆਂ ਭਰਦਾ ਰਿਹਾ ਤੇ ਫਿਰ ਅਚਾਨਕ ਜਿਵੇਂ ਕੋਈ ਬੰਦ ਦਰਵਾਜ਼ਾ ਟੁੱਟ ਗਿਆ ਹੋਵੇ, ਉਸ ਨੇ ਆਪਣਾ ਚਿਹਰਾ ਹੱਥਾਂ ਵਿੱਚੋਂ ਪਰੇ ਕੀਤਾ ਤੇ ਮੇਰੀ ਅੱਖਾਂ ਵਿੱਚ ਵੇਖਦੇ ਕਿਹਾ ਕਿ ਮੰਮੀ, ਜਦੋਂ ਪਾਪਾ ਤੁਹਾਡੇ ਨਾਲ ਅਜਿਹਾ ਕਰਦੇ ਨੇ, ਮੈਂ ਵੇਖਦਾ ਤੇ ਹਰ ਵਾਰ ਵੇਖਦਾ। ਉਸ ਦੀ ਸਾਫ਼-ਸਾਫ਼ ਗੱਲ ਮੇਰੇ ਲਈ ਜਿਵੇਂ ਧੱਕਾ ਸੀ। ਮੈਂ ਕੰਧ ਦਾ ਸਹਾਰਾ ਲਿਆ। ਉਸ ਨੇ ਦੱਸਿਆ ਕਿ ਤੁਸੀਂ ਰੋਂਦੇ ਹੋ ਤੇ ਤੁਸੀਂ ਮੂੰਹ 'ਤੇ ਹੱਥ ਰੱਖਦੇ ਹੋ, ਇਸ ਲਈ ਉਸ ਦਿਨ ਛੋਟੀ ਵੀ ਡਰ ਗਈ ਸੀ ਤੇ ਮੈਂ ਬੈੱਡ ਵਿੱਚ ਮੂੰਹ ਲੁਕਾ ਲੈਂਦਾ। ਉਸ ਦੇ ਸ਼ਬਦ ਜਿਵੇਂ ਜ਼ਹਿਰ ਉਗਲ ਰਹੇ ਸੀ। ਉਸ ਦੇ ਸਾਹ ਤੇਜ਼ ਸੀ। ਫਿਰ ਮੈਂ ਸੋਚਿਆ ਕਿ ਸ਼ਾਇਦ ਅਜਿਹਾ ਹੀ ਕੁਝ ਕਰਨਾ ਹੁੰਦਾ, ਇਸ ਲਈ ਮੈਂ ਭੈਣ ਨਾਲ ਇਹ ਕੀਤਾ। ਉਹ ਮੇਰੇ ਨਾਲ ਖੇਡ ਰਹੀ ਸੀ ਤੇ ਮੈਨੂੰ ਧਿਆਨ ਆਇਆ ਕਿ ਮੈਂ ਸਭ ਕੁਝ ਵੇਖਿਆ। ਸੋਚਿਆ ਵੇਖਦਾ ਅਜਿਹਾ ਕਰਨ ਨਾਲ ਕੀ ਹੁੰਦਾ। ਮੈਨੂੰ ਬਸ ਜਾਣਨਾ ਸੀ ਕਿ ਪਾਪਾ ਆਖਿਰ ਅਜਿਹਾ ਕਿਉਂ ਕਰਦੇ ਨੇ। ਮੈਂ ਆਪਣੇ ਘਰ ਵਾਲੇ ਤੇ ਆਪਣੇ ਬੱਚਿਆਂ ਦੇ ਪਿਓ ਨੂੰ ਦੋਸ਼ ਦੇ ਰਹੀ ਸੀ। ਸਭ ਤੋਂ ਪਹਿਲਾਂ ਉਹੀ ਖਿਆਲ ਆਇਆ ਕਿ ਮੈਂ ਦੋਸ਼ੀ ਹਾਂ। ਮੈਂ ਉਸ ਨੂੰ ਰੋਕਿਆ ਕਿਉਂ ਨਹੀਂ? ਮੈਂ ਵਿਰੋਧ ਕਿਉਂ ਨਹੀਂ ਕੀਤਾ? ਮੈਂ ਕਿਸੇ ਤੋਂ ਮਦਦ ਕਿਉਂ ਨਹੀਂ ਮੰਗੀ? ਮੈਂ ਬੱਚਿਆਂ ਨੂੰ ਇਸ ਜ਼ਹਿਰੀਲੇ ਮਾਹੌਲ ਵਿੱਚ ਰਹਿਣ ਹੀ ਕਿਉਂ ਦਿੱਤਾ? ਦੋਸਤੋ, ਕਹਾਣੀ ਤੋਂ ਸਾਨੂੰ ਸੀਖ ਮਿਲਦੀ ਹੈ ਕਿ ਸਾਨੂੰ ਆਪਣੇ ਘਰ ਦਾ ਮਾਹੌਲ ਬਿਲਕੁਲ ਸਹੀ ਰੱਖਣਾ ਚਾਹੀਦਾ ਹੈ ਤੇ ਬੱਚਿਆਂ ਦੇ ਸਾਹਮਣੇ ਅਜਿਹੀਆਂ ਜਲੀਲ ਹਰਕਤਾਂ ਕਦੇ ਨਾ ਕਰੋ। ਧੰਨਵਾਦ ਜੀ।